ਸਰ, ਅੱਜ ਜੋ ਕਾਰਵਾਈ ਹੋਈ ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਸਰ।
ਫਾਜ਼ਿਲਕਾ ਪੁਲਿਸ ਨੂੰ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ। ਮਿਤੀ ਬਾਈ ਅਪ੍ਰੈਲ ਬਾਈ ਚਾਰ ਦੋ ਹਜ਼ਾਰ ਪੱਚੀ ਨੂੰ ਇੱਕ ਬਾਰਡਰ ਰੋਡ ਸ਼ਿਵਾਪੁਰੀ ਚੌਂਕ ਦੇ ਵਿੱਚ ਸਾਹਿਲਪ੍ਰੀਤ ਨਾਂ ਦੇ ਵਿਅਕਤੀ ਦਾ ਇੱਕ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਕਰੀਬ ਬਾਰਾਂ ਤੇਰਾਂ ਜਾਣੇ ਜਿਹੜੇ ਨੋਨ ਸੀਗੇ, ਹੋਰ ਅਨਨੋਨ ਬੰਦੇ ਸੀਗੇ, ਉਹਨਾਂ ਨੇ ਫਾਇਰ ਆਰਮ ਯੂਜ਼ ਕਰਕੇ ਇਹਨੂੰ ਮਾਰ ਦਿੱਤਾ ਸੀਗਾ। ਇਹਦੇ ਵਿੱਚ ਸਾਹਿਲ ਜੋਸ਼ਨ ਸੀਗਾ, ਸੁਖਪਾਲ ਪਾਲੂ ਅਰਨੀ ਵਾਲੇ ਦਾ ਸੀਗਾ, ਇੱਕ ਰਜਿੰਦਰ ਬਿੱਲਾ ਜਿਹੜਾ ਬੱਲੂਆਣੇ ਦਾ ਸੀਗਾ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਅਕਿਊਜ਼ ਸੀਗੇ। ਸੋ ਇਸ ਕੇਸ ਵਿੱਚ ਜਿਹੜਾ ਸਾਡੇ ਵੱਲੋਂ ਪਹਿਲਾਂ ਹੀ ਜਿਹੜੇ ਦੋ ਅਕਿਊਜ਼ ਜਿਹੜੇ ਫੜੇ ਜਾ ਚੁੱਕੇ ਆ। ਇਹ ਜਿਹੜੇ ਅਕਿਊਜ਼ਡ ਹੈ, ਇਹ ਵੀ ਜਿਹੜੇ ਨੋਮੀਨੇਟਡ ਸੀਗੇ। ਅੱਜ ਇਹਨਾਂ ਬਾਰੇ ਸਾਨੂੰ ਟਿਪ ਸੀ ਕਿ ਇਸ ਏਰੀਏ ਦੇ ਵਿੱਚ ਹੈ। ਜਦੋਂ ਸਾਡੀ ਪੁਲਿਸ ਪਾਰਟੀ ਉੱਥੇ ਪਹੁੰਚੀ ਤਾਂ ਪੁਲਿਸ ਪਾਰਟੀ ਨੂੰ ਦੇਖ ਕੇ ਇਹ ਜਦੋਂ ਭੱਜਣ ਲੱਗੇ ਤੇ ਇਹਨਾਂ ਤੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਜਿ- ਇਹਨੂੰ ਰੋਕਣ ਲਈ ਜਿਹੜਾ ਸਾਨੂੰ ਜਿਹੜਾ ਗਨ ਸ਼ਾਟ ਕਰਨਾ ਪਿਆ। ਸੋ ਇਹਦੇ ਵਿੱਚ ਇਹ ਇੰਜਰਡ ਹੋ ਗਏ ਹੋਣੇ, ਹਸਪੀਟਲ ਜਿਹੜੇ ਦਾਖਲ ਨੇ। ਇਹਦੇ ਵਿੱਚ ਅਸੀਂ ਇੱਕ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਰੂਲ ਆਫ ਲਾਅ ਹੈ, ਉਹ ਸਭ ਤੋਂ ਅਬਵ ਹੈ। ਇੱਥੇ ਕੋਈ ਵੀ ਗੈਂਗਸਟਰਵਾਦ ਜਾਂ ਕਿਸੇ ਨੂੰ ਵੀ ਅਸੀਂ ਜਿਹੜਾ ਬਿਲਕੁਲ ਉਹਦੇ ਆਪਣੇ ਹੱਥ ਕਾਨੂੰਨ ਨਹੀਂ ਲੈਣ ਦੇਵਾਂਗੇ। ਜੇ ਕੋਈ ਕਰੇਗਾ ਤੇ ਉਸ ਦੇ ਖਿਲਾਫ ਜਿਹੜਾ ਸਖਤ ਐਕਸ਼ਨ ਹੋਏਗਾ। ਇਹ ਜਿਹੜੇ ਅਕਿਊਜ਼ ਸੀਗੇ, ਸਾਹਿਲ ਸ- ਸਾਹਿਲ ਤੇ ਜਿਹੜਾ ਸੁਖਪਾਲ ਐਂਡ ਰਜਿੰਦਰ ਬਿੱਲਾ, ਇਹ ਤਿੰਨੇ ਹੀ ਜਿਹੜੇ ਸਾਨੂੰ ਜਿਹੜਾ ਅਬੋਹਰ ਮਰਡਰ ਕੇਸ ਜਿਹੜਾ ਸੰਜੇ ਵਰਮਾ ਦਾ ਹੋਇਆ ਸੀਗਾ ਪਿਛਲੇ ਮਹੀਨੇ, ਉਹਦੇ ਵਿੱਚ ਵੀ ਇਹਨਾਂ ਦੇ ਜਿਹੜੇ ਲਿੰਕ ਜੁੜਦੇ ਆ। ਜਿਹੜਾ ਬਿੱਲਾ ਉਹ ਤੇ ਡਾਇਰੈਕਟਲੀ ਇਨਵੋਲਵ ਸੀਗਾ, ਇਹ ਵੀ ਉਹਦੇ ਨਾਲ ਸੱਜੇ ਖੱਬੇ ਇਨਵੋਲਵ ਸੀਗੇ। ਸੋ ਸਾਡੇ ਵੱਲੋਂ ਇਹਨਾਂ ਨੂੰ ਜਿਹੜੀ ਸਖਤ ਚੇਤਾਵਨੀ ਹੈ ਵੀ ਇਹ ਜਿਹੜਾ ਜਿਹੜਾ ਵੀ ਕੋਈ ਜਿਹੜਾ ਇਹੋ ਜਿਹਾ ਹਰਕਤ ਕਰੇਗਾ, ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ। ਸੋ ਇਹਨਾਂ ਨੂੰ ਅਸੀਂ ਕਿਸੇ ਵੀ ਹਾਲਤ ਤੇ ਜਿਹੜਾ ਉਹ ਨਹੀਂ ਬਖਸ਼ਾਂਗੇ।